ਹੈਲੋ ਛੋਟੇ ਬਾਬਾ ਜੀ, ਪਿੱਛੇ ਹੋ ਜਾ, ਮੂੰਹ ਪਾ ਚੜ੍ਹੀ ਜਾਊਗਾ ਮੇਰੇ।
ਸਭ ਐਂ ਕਰੋ, ਸਭ ਐਂ ਕਰੋ, ਐਂ ਕਰੋ।
ਬੋਲੇ ਸੋ ਨਿਹਾਲ, ਸਤਿ ਸ੍ਰੀ
ਅਕਾਲ।
ਕਰੋ, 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 ਕਰੋ।
ਹੈਂ?
ਮੈਂ ਜਾਵਾਂ, ਮੈਂ ਜਾਵਾਂ।
ਤੁਸੀਂ ਜਾ ਕੇ ਨਹੀਂ ਆਏ?
ਮੁੜ ਕੇ ਵਿੱਚ ਰਸਤੇ ਵਿੱਚ ਹੀ ਮੁੜ ਗਏ।
ਕਿਉਂ?
ਹੁਣ ਗੱਡੀ ਵੇਖੀ ਹੁਣ।
ਖੱਡਾ ਨਹੀਂ ਹੈਗਾ, ਖੱਡਾ ਨਹੀਂ ਹੈਗਾ, ਪਾਣੀ ਉਹ ਡੂੰਘਾ ਨਾ ਹੋਵੇ। ਆ ਚੱਲੀਏ। ਮੇਰੀ ਬੈਟਰੀ ਵਾਲੀ ਹੈ, ਬਚਾ ਲਿਓ ਮੈਨੂੰ। ਲਓ ਬਾਈ, ਸਮੁੰਦਰ ਬੱਲੋ ਮਾਜਰੇ ਦਾ। ਦੇਖੋ ਭੈਣ ਦੀ ਲੰਨ ਦੀ ਐਂਟਰੈਂਸ। ਓ ਸੌਰੀ, ਗਾਲ ਨਿਕਲ ਗਈ। ਲਓ ਜੀ, ਸਮੁੰਦਰ ਦੇਖੋ ਜੀ ਬੱਲੋ ਮਾਜਰੇ ਦਾ। ਮੰਨਦੇ ਆ ਫਿਰ, ਕਹਿੰਦੇ ਸਾਡਾ ਪਿੰਡ ਸ਼ਹਿਰ 'ਚ ਆ ਗਿਆ। ਆ ਸ਼ਹਿਰ 'ਚ ਆਇਆ ਬਾਈ ਪਿੰਡ। ਇਹ ਤਾਂ ਐਂ ਲੱਗਦਾ ਜਿਕਣਾ ਬੀਚ ਤੇ ਆ ਗਿਆ। ਹੈਂ, ਐਂ ਤਾਂ ਦੇਖ ਕੇ ਐਂ ਲੱਗਦਾ ਏ। ਹਾਂਜੀ, ਚੱਲ ਪਏ। ਬਾਈ ਵਿਚਾਰੇ ਪਿੱਛੇ ਮੁੜ ਗਏ, ਪਤਾ ਨਹੀਂ ਕਾਹਤੇ। ਚੰਗੇ ਭਲੇ ਆ ਤੇ ਮੇਰੇ ਨਾਲ ਮੋਟਰਸਾਈਕਲ। ਲੋ ਬਾਈ, ਤੁਹਾਨੂੰ ਅੱਜ ਚੀਜ਼ਾਂ ਦਿਖਾਵਾਂਗੇ ਜਿਹੜੀਆਂ ਬਾਹਰ ਵਾਲੀਆਂ ਸਾਡੇ ਇੱਧਰ ਆਈਆਂ ਹੋਈਆਂ ਹੈ, ਠੀਕ ਆ, ਆਪਣੇ ਏਰੀਏ ਮਾ, ਬੱਲੋ ਮਾਜਰੇ ਮਾ। ਮਤਲਬ ਕੋਈ ਵੀ ਸ਼ਹਿਰ, ਜਿੱਦਾਂ ਚੰਡੀਗੜ੍ਹ, ਪਹਿਲਾਂ ਚੰਡੀਗੜ੍ਹ ਆਈਆਂ ਉਹ ਚੀਜ਼ਾਂ, ਠੀਕ ਹੈ ਜੀ, ਫਿਰ ਹੌਲੀ ਹੌਲੀ ਮੋਹਾਲੀ ਚ ਆਈਆਂ, ਹੁਣ ਮੋਹਾਲੀ ਚ ਤੇ ਬਾਅਦ ਹੌਲੀ ਹੌਲੀ ਸਾਡੇ ਪਿੰਡਾਂ ਤੱਕ। ਮਤਲਬ ਹੈ ਤਾਂ ਸਾਡਾ ਸ਼ਹਿਰ ਹੀ ਆ, 116 ਸੈਕਟਰ ਪੈਂਦਾ ਹੈ ਬੱਲੋ ਮਾਜਰਾ, ਠੀਕ ਹੈ ਜੀ। ਬਟ ਨਾਮ ਤਾਂ ਚਲੋ ਨਾਮ ਹੀ ਆ, ਹੁਣ ਇਹਨੂੰ ਸੈਕਟਰ ਤਾਂ ਨਹੀਂ ਕਹਿ ਸਕਦੇ। ਅਸੀਂ ਤਾਂ ਆਪਣਾ ਆਪਣਾ ਪੁਰਖਿਆਂ ਦਾ ਨਾਮ ਹੀ ਬੋਲੂਗੇ ਵੀ ਸਾਡੇ ਪਿੰਡ ਦਾ ਨਾਮ ਬੱਲੋ ਮਾਜਰਾ ਹੈ ਬਾਈ, ਠੀਕ ਹੈ ਜੀ। ਇਹ ਇੱਥੇ ਤੇ ਸਟਾਰਟ ਹੁੰਦਾ ਬੱਲੋ ਮਾਜਰਾ, ਠੀਕ ਹੈ ਜੀ। ਪਿੱਛੇ ਪਹਿਲਾਂ ਇੱਥੇ ਸਾਰੇ ਖੇਤ ਹੁੰਦੇ ਸੀਗੇ, ਸਾਡੇ ਖੇਤ ਵੀ ਹੁੰਦੇ ਸੀਗੇ, ਚਲੋ ਹੋਰਾਂ ਦੇ ਖੇਤ ਲਾਗ ਬਾਗ ਆ, ਜਿੱਦਾਂ ਚਾਚੇ ਤਾਇਆਂ ਦੇ ਹੁੰਦੇ ਆ ਖੇਤ, ਉੱਦਾਂ ਦੇ ਖੇਤ ਹੁੰਦੇ ਸੀਗੇ, ਠੀਕ ਹੈ ਜੀ। ਉਹ ਹੈਗੀ ਆ ਸਾਹਮਣੇ ਰੈੱਡ ਲਕੀਰ, ਜਿਹਨੂੰ ਲਾਲ ਲਕੀਰ ਕਹਿੰਦੇ ਆ ਆਪਾਂ ਪਿੰਡ ਦੀ, ਠੀਕ ਹੈ ਜੀ। ਇਹ ਪਿੰਡ ਦੀ ਲਾਲ ਲਕੀਰ ਆ ਇੱਥੇ। ਇਹਦੇ ਬਾਅਦ ਹੁਣ ਤੁਸੀਂ ਦੇਖੀ ਜਾਇਓ ਵੀ ਕੀ ਹੈ ਕੀ ਨਹੀਂ। ਇਹ ਪਿੰਡਾਂ ਦੇ ਮਤਲਬ ਇਹਦੇ ਬੜਾ ਰਸਤਾ ਵੀ ਹੈਗਾ, ਇਹ ਸ਼ਾਰਟਕਟ ਆ, ਠੀਕ ਹੈ ਜੀ। ਜੇ ਬੜਾ ਰਸਤਾ ਮੈਨੂੰ ਚਾਹੀਦਾ ਸੀਗਾ ਤਾਂ ਫਿਰ ਮੈਨੂੰ ਉੱਪਰ ਨੂੰ ਘੁੰਮ ਕੇ ਆਉਣਾ ਪੈਣਾ ਸੀਗਾ, ਇਹਦੇ ਘਰ ਤੋਂ, ਗੁਰਦੁਆਰੇ ਤੋਂ, ਠੀਕ ਹੈ ਜੀ, ਉੱਧਰ ਨੂੰ ਘੁੰਮ ਕੇ ਆਉਣਾ ਪੈਣਾ ਸੀਗਾ। ਤਾਂ ਇਹ ਹੈਗਾ, ਇਹ ਸ਼ਾਰਟਕਟ ਆ। ਦੇਖੋ ਜੀ, ਆਪਾਂ ਆਪਣੇ ਚੌਂਕ ਤੇ ਪਹੁੰਚ ਗਏ ਸ਼ਾਰਟਕਟ ਲੈ ਕੇ, ਠੀਕ ਹੈ ਜੀ। ਇਹ ਹੈ ਜੀ ਆਪਣੇ ਸਰਕਾਰੀ ਸਕੂਲ, ਬਹੁਤ ਸੋਹਣਾ ਬਣਾ ਤੇ ਜੀ, ਦੇਖ ਲਓ ਜੀ ਸਰਪੰਚ ਸਾਹਿਬ ਨੇ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਤੁਹਾਡਾ। ਬਸ ਐਂ ਆ ਵੀ ਸੜਕਾਂ ਬਣਾ ਦਿਓ, ਫਿਰ ਕੋਈ ਚੱਕਰ ਨਹੀਂ ਹੈਗਾ।
ਕਿ ਨਹੀਂ ਜੀ, ਬੱਲੂ ਮਾਜਰੇ ਵਾਲਿਆਂ ਨੂੰ ਸਿਰਫ ਆਈ ਪ੍ਰੋਬਲਮ। ਸ਼ਾਦੂ ਨੇ ਨਾ ਵੀਡੀਓ ਦੇਖ ਦੇਖ ਕੇ ਪਤਾ ਨਹੀਂ ਕਿੱਥੇ ਤੇ ਨਾਮ ਕੱਢ ਕੇ ਲੈ ਕੇ ਆਉਂਦਾ ਏ, ਪਤਾ ਨਹੀਂ ਕਿੱਥੇ ਤੇ ਨਹੀਂ। ਕਹਿੰਦਾ ਵੀ ਪਾਪਾ, ਮੰਮੀ, ਇਹ ਬਬਲ ਗਮ ਚਾਹੀਦੀ ਹੈ। ਇਹ ਬਬਲ ਗਮ ਹੈ ਜੀ, ਠੀਕ ਹੈ। ਇਹ ਹੈਗੀ ਹੈ ਫਰੋਮ, I think, USA ਜਾਂ ਚਲੋ ਕੋਈ ਨਹੀਂ, ਬਾਅਦ ਚ ਦੱਸੂਗਾ। ਇਹ ਆਈਸਕ੍ਰੀਮ ਲੈ ਕੇ ਆਂਦੀ ਹੈ, ਇਹ ਉਹਦੇ ਵਾਸਤੇ ਕਿੰਡਰ ਜੋਏ ਲੈ ਕੇ ਆਂਦਾ ਹੈ। ਇਹ ਮੈਂ ਚਲੋ ਆਪਣੇ ਵਾਸਤੇ ਲੈ ਕੇ ਆਂਦਾ ਬਦਾਮ ਸ਼ੇਕ। ਠੀਕ ਹੈ ਜੀ। ਬਾਰਿਸ਼ ਹੋ ਗਈ ਸ਼ੁਰੂ, ਰੱਬ ਸੁੱਖ ਰੱਖੇ। ਚੱਕ ਦੇ ਕੰਮ ਨੂੰ, ਗਰਮੀ ਢਾਹ ਦੇ ਗਰਮੀ, ਬਸ ਧੂੜਾਂ ਪੱਟ ਦੇ। ਉਹਦਾ ਨਾ ਬਾਰਿਸ਼ ਮਾ ਫਿਰ ਰਿਹਾ ਹੈ। ਤੁਸੀਂ ਮੇਰਾ ਸ਼ਾਇਦ ਘਰ ਨਹੀਂ ਦੇਖਿਆ ਹੋਣਾ ਨਾ ਸਾਰਿਆਂ ਨੇ। ਮੀਂਹ ਹਟਾਉਂਦਾ, ਮੈਂ ਤੁਹਾਨੂੰ ਸਾਰੇ ਘਰ ਦਿਖਾਊਂਗਾ। ਸਾਡੇ ਨਾ ਸਾਰੇ ਘਰ ਮਤਲਬ ਟਾਈਲਾਂ ਹੀ ਟਾਈਲਾਂ ਲੱਗੀਆਂ ਹੋਈਆਂ ਜੀ। ਠੀਕ ਹੈ ਜੀ। ਇਹ ਇੱਧਰ ਮੇਰਾ ਕਮਰਾ, ਇਹ ਬੀਬੀ ਬਾਪੂ ਦਾ ਕਮਰਾ ਹੈ, ਇਹ ਮੰਮੀ ਦਾ ਕਮਰਾ ਹੈ, ਉਹ ਕਿਚਨ ਆ। ਸਾਨੂੰ ਉੱਪਰ ਜਾਣ ਦੀ ਲੋੜ ਨਹੀਂ ਹੈਗੀ। ਲੋ ਜੀ, ਬਾਰਿਸ਼ ਦਾ ਮੌਸਮ ਹੈ, ਪੂਰਾ ਰੰਗ ਰੰਗ ਪ੍ਰੋਗਰਾਮ ਚੱਲ ਰਿਹਾ। ਇਧਰ ਆ, ਇਧਰ ਆ। ਚੀਜ਼ੀ ਲੈ ਕੇ ਆਂਦੀ ਹੈ ਪਾਪਾ ਨੇ। ਇਧਰ ਦੇਖੋ, ਆ ਜਾ ਫੜੋ। ਕਿੱਦਾਂ ਦੀ ਲੱਗੀ ice cream? Thank you so much. और क्या क्या आया है? और ਕਿੰਡਰ ਜੋਏ ਆਇਆ ਹੈ। ਆ ਦੇਖੋ ਜੀ, ਆਹ ਕਾਰਟੂਨ ਉਹ ਜਿਹੜਾ ਦੇਖ ਦੇਖ ਕੇ ਸਿੱਖਦਾ ਏ ਵੀ ਆਹ ਚੀਜ਼ ਲੈਣੀ, ਆਹ ਚੀਜ਼ ਲੈਣੀ। ਦਿਖਾ ਕਿੰਡਰ ਜੋਏ। ਹੈਂ? ਲੈ, ਜੀ ਲੈਣਾ ਹੈ, ਉਹ ਨਹੀਂ ਮਿਲਣਾ। ਤੇ ਨਾ ਮਤਲਬ ਜਿਹੜੀ ਇਹ ਚੀਜ਼ ਨਾ ਸਾਡੇ ਨਾ ਮਤਲਬ ਪਿੰਡਾਂ ਵਿੱਚ ਨਾ ਹੋਰ ਤਰ੍ਹਾਂ ਦੀ ਮਿਲਦੀ ਆ। ਕਿਆ ਨਾਮ ਹੁੰਦਾ ਉਹਦਾ? ਉਹਦੇ ਵਿੱਚ ਨਾ ਸਿਰਫ ਬਸ ਉਹ ਹੁੰਦੇ ਆ, ਜੈਮਸ ਵਗੈਰਾ ਹੁੰਦੇ ਆ, ਠੀਕ ਹੈ ਜੀ। ਇਹ ਕਹਿੰਦਾ, ਇਹਨੇ ਦੇਖੀ ਵੀ ਸੀਗੀ ਟੀਵੀ 'ਚ, ਇਹ ਕਹਿੰਦਾ ਮੈਂ ਇਹ ਨਹੀਂ ਲੈਣੀ, ਵੀ ਮੈਂ ਉਹ ਲਊਂਗਾ ਦੂਈ ਜਿਹੜੀ ਟੀਵੀ ਵਿੱਚ ਆਉਂਦੀ ਆ, ਕਿੰਡਰ ਜੋਏ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਾਈ, ਦੇਖਦੇ ਆਂ।
किंडर जॉय मेरा है, मेरा है, सब कुछ मेरा है, मेरा।
ये बताओ, कैसे लगी किंडर जॉय?
अच्छी।
थोड़ा पीछे को हो।
अच्छी लगी।
कितनी अच्छी लगी?
मैं इसे खोल देता हूँ।
ਮਾਮਾ ਤੇ ਖੁਲਾ ਲਈਂ ਪੁੱਤ, ਖਰਾਬ ਹੋ ਜਾਊਗੀਆਂ। मामा खोल के दूंगी यार।
पापा, ये भी मेरा है।
ये क्या है?
ये लॉलीपॉप।
नहीं।
ये है च्युइंगम। च्युइंग ये आई है इंडोनेशिया से। दिखाओ, एक मिनट दिखाओ इसको।
मैं खाऊंगा, मैं।
ਇਹਨੂੰ ਦਿਖਾਈ ਜਾ, ਇਹ ਦਿਖਾ ਦੇ। ਆ ਫੜੀਆਂ ਤੇ ਇੱਕ ਮਿੰਟ, ਲੈ ਦਿਖਾਈ।
मैं खाऊंगा, मैं खाऊंगा, मैं खाऊंगा।
ਲੋ ਬਾਈ ਜੀ, ਇਹ ਮਟੀਰੀਅਲ ਮੰਗਾਇਆ ਜੀ ਇੰਡੋਨੇਸ਼ੀਆ ਤੋਂ। ਉਹ ਹੈ ਨਾ, ਇੰਡੋਨੇਸ਼ੀਆ ਹੀ ਹੈ। ਮੇਡ ਬਾਏ ਦੇਖਣਾ ਸੀਗਾ ਵੀ ਕਿਆ ਹੈ ਮੇਡ ਬਾਏ। ਰੁਕ ਜਾ ਇੱਕ ਮਿੰਟ ਬਾਈ। ਬਾਈ, ਤੁਸੀਂ ਵੀ ਦੇਖ ਕੇ ਦੱਸਿਓ ਵੀ ਕਿਹੜੇ ਦੇਸ਼ ਦੀ ਹੈ। ਵੈਸੇ ਜਿੱਥੇ ਦਾ ਸਾਨੂੰ ਲੱਗਦਾ ਹੈ।
इंडिया की। इंडिया की है।
इंडिया की नहीं है बेटा ये, ये तो है इंडोनेशिया की। आपको पसंद है ये च्युइंगम? आपको पसंद है?
हाँ।
अंदर तो नहीं लेकर जाओगे इसको?
नहीं।
पेट में तो नहीं लेकर जाओगे?
नहीं।
पक्की बात?
पक्की बात।
प्रॉमिस? ਦਿਖਾਇਓ, ਦਿਖਾਈਂ ਪੁੱਤ ਤੈਨੂੰ ਕਿਆ ਹੈ, ਕਿ ਕਿਆ ਮਿਲਦਾ, ਦਿਖਾਈਂ ਤੈਨੂੰ ਮੈਂ।
खाया।
ਆਏਂ ਕਰਕੇ ਐਂ ਦਿਖਾਓ, ਇੱਥੇ ਤੇ ਆਏਂ। ਲੋ ਬਾਈ ਜੀ, ਇਹ ਮਿਲਦਾ ਹੀ ਇਹਨਾਂ ਨੂੰ 60 ਰੁਪਏ ਦੀ ਡੱਬੀ, 50-60 ਦੀ ਡੱਬੀ ਚ ਦੋ ਚਾਕਲੇਟ।
रोज ये लेके आओगे मेरे वास्ते?
ਦੋ ਚਾਕਲੇਟ ਇਹਦੇ ਉਹ ਥੋੜੇ।
वाओ, शब्दवीर।
वाह।
आपकी फेवरेट कलर की निकली।
क्या है ये?
तितली।
तितली निकली है भाई, किंडर जॉय से भाई तितली निकली है। शाबाश।
पापा, मेरे वास्ते रोज रोज ये लेके आओगे पापा?
नहीं बेटा, रोज रोज नहीं ना खाते।
क्यों? प्लीज पापा।
ਲਾਡਾ ਨਹੀਂ ਮੇਰਾ ਪੁੱਤ, ਰੋਜ਼ ਰੋਜ਼ ਨਹੀਂ ਖਾਂਦੇ ਇਹ ਚੀਜ਼ਾਂ। ਹੋਇਆ ਚਲੋ ਖਾ ਲਈ, ਹਫ਼ਤੇ 'ਚ ਇੱਕ ਵਾਰ ਖਾ ਲਈ, ਕੋਈ ਕੁਛ ਨਹੀਂ ਹੁੰਦਾ, ਬੰਦਾ ਦੁਆ ਵੀ ਦਿੰਦਾ ਏ, ਪਰ ਐਂ ਥੋੜ੍ਹੀ ਵੀ ਤੁਸੀਂ ਮਿਸਯੂਜ਼ ਕਰੋਗੇ। ये गलत बात है आपकी। अपना धीरे धीरे खाना इसको, फिर मत बोलना। ਲੋ ਭਾਈ, ਮੀਂਹ ਪੈ ਰਿਹਾ ਹੈ ਪੂਰਾ, ਅੰਨੋਧੁੰਦ ਮੀਂਹ ਪੈ ਰਿਹਾ। ਆ ਗਿਆ ਜੀ, ਆ ਗਿਆ। ਇਹ ਬੈਠੇ ਆ ਬਾਪੂ ਜੀ। ਬਾਪੂ, ਸਤਿ ਸ਼੍ਰੀ ਅਕਾਲ ਜੀ। ਕਿਆ ਗੱਲ ਹੋ ਗਈ?
ਹੁਣ ਬੈਠ, ਮੇਰੇ ਦਿਲ ਮਾ ਕਿਆ ਆਈ ਅੱਜ ਇਸਨੇ।
ਤੇਰੇ ਦਿਲ ਮਾ।
ਮੇਰਾ ਖਰਚ ਕਰਾ।
ਲੋ ਬਾਈ ਜੀ, ਜਿਹੜੀ ਆਹ ਚੀਜ਼ ਲੈ ਕੇ ਆਏ ਤੇ ਨਾ, ਸ਼ਬਦਵੀਰ ਕਹਿੰਦਾ ਵੀ ਬਾਹਰ ਦੀ ਚੀਜ਼, ਬਾਈ ਮੈਂ ਬਾਹਰ ਦੀ ਚੀਜ਼ ਲੈਣੀ ਆ। ਇਹ ਹੈਗੀ ਆ ਚੁਇੰਗਮ, ਠੀਕ ਹੈ ਜੀ। ਆ ਦੇਖੋ, ਤੁਹਾਨੂੰ ਐਵੇਂ ਦਿਖ ਰਿਹਾ ਹੋਣਾ ਨਾ ਜੀ ਵੀ ਆਪਣੀ ਚੁਇੰਗਮ ਦੂਈ ਹੁੰਦੀ ਆ, ਇਹ ਦੂਈ ਆ। ਦੇਖੋ, ਦੰਦੀ ਵੱਢੋ, ਦੰਦੀ ਬਾਈਟ ਕਰੋ। हाँ, अब चबाओ इसको। ਚੁਇੰਗਮ ਹੈ ਇਹ, ਚੁਇੰਗਮ ਆ, ਦੇਖ ਲਓ ਜੀ। ਹੈ ਕਾਟਨ ਕੈਂਡੀ ਵਰਗੀ, ਪਰ ਹੈ ਚੁਇੰਗਮ। ਐਨੇ ਨਹੀਂ ਖਾਣੀ ਪੁੱਤ, ਇਹ ਥੋੜ੍ਹੀ ਖਾਣੀ ਆ। ਇਹ ਦੇਖੋ ਜੀ, ਇਹ ਚੀਜ਼ ਆ ਬਾਹਰ ਤੇ ਆਈ ਆ ਇਹ, ਠੀਕ ਹੈ ਜੀ। ਤੇ ਆਪਣੇ ਇੱਥੇ ਮਿਲਣ ਲੱਗ ਗਏ ਹੁਣ ਸਟੋਰਾਂ ਤੇ। ਇਹ ਦੇਖ ਕੇ ਨਿੱਕੀ ਬੈਲ ਜਿੱਦਾਂ ਉਹ ਲੱਗਿਆ, ਉਹਨਾਂ ਨੂੰ ਦੇਖ ਦੇਖ ਕੇ ਇਹ ਸਿੱਖਦਾ ਆ ਚੀਜ਼ਾਂ ਵੀ ਮੈਨੂੰ ਆਹ ਦਵਾ ਦਿਓ, ਮੈਨੂੰ ਉਹ ਦਵਾ ਦਿਓ।
ਲੈ, ਹੋ ਗਿਆ ਸ਼ੁਰੂ। हाँ, क्या करना है? क्या करना है? ਲੋ ਜੀ, ਹੁਣ ਕਹਿੰਦਾ ਮੈਂ ਕਾਰਪੈਂਟਰ ਬਣਨਾ ਹੈ। ਓਏ, ਇੱਧਰ ਆ, ਕੁਛ ਨਹੀਂ ਬਣਨਾ ਤੇ ਇੱਧਰ ਆ ਜਾ, ਛੋਟਾ ਬੱਚਾ ਤੂੰ। ਓਏ, ਸਿਰ ਬੁਹਾ ਲਾ ਪੁੱਤ, ਇੱਧਰ ਆ ਕੇ। ਸਿਰ ਬੁਹਾ ਲਾ, ਬਾਪੂ ਵੀ ਆ ਗਿਆ। ਸਿਰ ਬੁਹਾ ਲਾ ਇੱਧਰ ਆ ਕੇ। ਸੁਣਦਾ ਨਹੀਂ ਮੈਂ ਤੈਨੂੰ। ਲੈ ਜੀ, ਬਾਪੂ ਜੀ ਆ ਗਏ। ਬਾਪੂ ਜੀ ਦੀ ਕਰਨੀ ਆ ਮਾਲਸ਼, ਬਾਪੂ ਜੀ ਦੀ ਕਰਨੀ ਆ ਮਾਲਸ਼ ਆਪਾਂ ਨੇ ਲੱਤਾਂ ਦੀ। ਕਹਿੰਦਾ ਮੇਰੀਆਂ ਲੱਤਾਂ ਦੁਖਦੀਆਂ ਥੋੜ੍ਹੀ ਥੋੜ੍ਹੀਆਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਈ, ਆ ਜਾ, ਤੇਰੀ ਮਾਲਸ਼ ਕਰ ਦਿੰਦੇ ਆ, ਕੋਈ ਚੱਕਰ ਨਹੀਂ। ਠੀਕ ਹੈ ਜੀ। ਆ ਜਾਓ ਜੀ, ਆ ਜਾਓ।
I will say one thing I do like, I do actually consider like, I really like the color of orange and red, like the warm colors. Why are there random green dots
ਆ ਜਾਓ, ਆ ਜਾਓ, ਆ ਜਾਓ। ਲੋ ਬਈ, ਮਾਲਸ਼ ਕਰਤੀ ਸ਼ੁਰੂ ਪਹਿਲਾਂ ਬਾਪੂ ਦੀ।
ਜਿਹੜੇ ਆਦਮੀ ਇਹ ਬੇਗਾਨੇ ਆਏ ਵੇ ਹੈ, ਇਹ ਆਪਣੇ ਹੀ ਹੈ, ਇਹਨਾਂ ਨਾਲ ਸਲੂਕ ਠੀਕ ਰੱਖੋ।
ਨਾ ਨਾ, ਠੀਕ ਆ। ਹੋਰ ਦੱਸ, ਸਿਹਤਾਂ ਕਿੱਦਾਂ ਹੈ?
ਸਿਹਤ ਤਾਂ ਹੁਣ ਭਾਵੇਂ ਜਿਹੀ ਤੇਰੇ ਸਾਹਮਣੇ।
ਹਾਂ।
ਸਿਹਤ ਠੀਕ ਹੈ।
ਮਾਲਸ਼ ਨਾਲ ਪੈਂਦਾ ਮਾੜਾ ਮੋਟਾ ਫਰਕ, ਆਰਾਮ ਆਂਦਾ ਏ?
ਪੈਂਦਾ ਤਾਂ ਹੈ।
ਹੈਂ?
ਪੈਂਦਾ ਤਾਂ ਹੈ।
ਆਰਾਮ ਆ ਜਾਂਦਾ ਮਤਲਬ।
ਹਾਂ।
ਬਸ ਠੀਕ ਹੈ। ਰੋਜ਼ ਕਰਾ ਲੈ।
ਪਹਿਲਾਂ ਜ਼ਿਆਦਾ ਹਾਰ ਗਿਆ ਜਾਂ ਗਿਰ ਗਿਆ ਦੁਬਾਰਾ।
ਰੋਜ਼ ਕਰਾ ਲਿਆ ਕਰ ਆਪਣੇ ਆਪ ਆ ਕੇ। ਤੂੰ ਕਿਹੜੇ ਹਟਦਾ, ਤੂੰ ਵੀ ਤਾਂ ਵਿੱਚੇ ਇੱਥੇ। ਆ, ਕਿਆ ਲੋੜ ਤੈਨੂੰ ਲਾਈਟ ਬੰਦ ਕਰਨੇ ਦੀ, ਬਾਲਣੇ ਦੀ?
ਉਹ ਲਾਈਟ ਤੇਰੀ ਮਾਤਾ ਕਹਿੰਦੀ ਕਰਨੀ ਹੈ।
ਨਹੀਂ, ਕੁਛ ਨਹੀਂ ਕਹਿੰਦੀ ਹੁਣ।
ਵੀ ਕਹਿੰਦੀ ਸੀ ਇੱਕ ਦਿਨ ਮੈਂ ਕਿਹਾ
ਹੁਣ ਸਾਡੇ ਸਿਰ ਘਰ ਆ, ਹੁਣ ਅਸੀਂ ਆਪੇ ਚਲਾਉਂਗੇ।
ਗਰਮ ਪਾਣੀ ਨਾਲ ਨਹਾਉਂਦਾ ਹੈ। ਤੇ ਤੈਨੂੰ ਕਿਆ ਤਕਲੀਫ ਹੈ? ਮੈਂ ਨਹਾਉਣਾ ਮੈਂ ਆ। ਮੈਂ ਨਹਾ ਲਿਆ ਘੜੀ ਤੇ ਤਾਂ ਕਿਆ ਹੋ ਗਿਆ? ਮੇਰਾ ਹੱਥ ਪੈਰ ਨਹੀਂ ਜਦ ਗਿਆ ਠੰਡਾ।
ਲੋ ਬਾਈ, ਏਦਾਂ ਸੇਵਾ ਕਰਿਆ ਕਰੋ ਆਪਣੇ ਦਾਦਾ ਦਾਦੀ ਦੀ, ਠੀਕ ਹੈ। ਇਹ ਜਿਹੀਆਂ ਸੁਗਾਤਾਂ ਕਿਸੇ ਕਿਸੇ ਨੂੰ ਮਿਲਦੀਆਂ ਬਾਈ। ਨਾਲੇ ਇਹਨਾਂ ਦੀ ਸੇਵਾ ਕਰੀ ਵੀ, ਰੱਬ ਬਹੁਤ ਛੇਤੀ ਸੁਣਦਾ ਏ। ਠੀਕ ਹੈ ਜੀ।